ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Avtar sweets recipe ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦੇਸੀ ਘੀ ਦੀਆਂ ਪਿੰਨੀਆਂ ਬਣਾਉਣ ਦੀ ਰੈਸਿਪੀ ਤਿਆਰ ਕਰਾਂਗੇ। ਚਲੋ ਰੈਸਿਪੀ ਸ਼ੁਰੂ ਕਰਦੇ ਹਾਂ ਆਪਾਂ 2 ਕਿਲੋ ਦੇਸੀ ਘੀ ਦੀਆਂ ਪਿੰਨੀਆਂ ਦੀ। ਪਹਿਲਾਂ 300 ਗ੍ਰਾਮ ਬਦਾਮ ਤੇ 300 ਗ੍ਰਾਮ ਕਾਜੂ ਨੂੰ ਚੰਗੀ ਤਰ੍ਹਾਂ ਕੱਟ। ਹੁਣ ਆਪਾਂ ਨੇ ਆਟੇ ਨੂੰ ਭੁੰਨਣਾ ਘਿਓ ਦੇ ਵਿੱਚ। ਇੱਕ ਵਧੀਆ ਕਿਸਮ ਦੀ ਕੜਾਹੀ ਲੈਣੀ ਹੈ ਆਪਾਂ ਨੇ, ਜਿਹਦਾ ਥੱਲਾ ਹੈਵੀ ਹੋਵੇ। ਉਹਦੇ ਵਿੱਚ 2 ਕਿਲੋ ਘਿਓ ਪਾਉਣਾ ਹੈ। ਜਦ ਘਿਓ ਗਰਮ ਹੋ ਜਾਵੇ ਤਾਂ ਉਸ ਦੇ ਵਿੱਚ 2 ਕਿਲੋ ਆਟਾ ਪਾ ਕੇ ਮੀਡੀਅਮ ਆਂਚ ਤੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਪਹਿਲਾਂ ਤੇ ਉਸ ਤੋਂ ਬਾਅਦ ਬਿਲਕੁਲ ਮੀਡੀਅਮ ਆਂਚ ਦੇ ਉੱਪਰ ਉਹਨੂੰ ਪਕਾਉਣਾ ਹੈ। ਜਦ ਤੱਕ ਆਟਾ ਸੁਨਹਿਰੀ ਤੇ ਮਹਿਕਦਾਰ ਨਾ ਹੋ ਜਾਵੇ ਤਾਂ ਉਹਨੂੰ ਚੰਗੀ ਤਰ੍ਹਾਂ ਭੁੰਨਦੇ ਰਹੋ। ਲਗਭਗ ਘੱਟੋ ਘੱਟ ਨਹੀਂ ਆਪਾਂ ਨੂੰ 25 ਤੋਂ 30 ਮਿੰਟ ਘਿਓ ਤੇ ਆਟੇ ਨੂੰ ਭੁੰਨਣਾ ਚਾਹੀਦਾ, ਕਿਉਂਕਿ ਟੇਸਟ ਇਹਦਾ ਹੌਲੀ ਹੌਲੀ ਭੁੰਨਣ ਨਾਲ ਹੀ ਬਣਦਾ ਹੈ। ਆਪਾਂ ਜਿੰਨਾ ਚੰਗੀ ਤਰ੍ਹਾਂ ਭੁੰਨਾਂਗੇ, ਉਨਾ ਹੀ ਚੰਗੀ ਤਰ੍ਹਾਂ ਆਪਣੇ ਕੋਲ ਟੇਸਟ ਮਿਲੂਗਾ, ਉਹਨਾਂ ਨੂੰ ਵਧੀਆ ਟੇਸਟੀ ਸਵਾਦ ਹੋਊਗਾ। ਹੁਣ ਜਦੋਂ ਆਪਣਾ ਆਟਾ ਭੁੰਨਿਆ ਗਿਆ, ਘਿਓ ਨਾਲ ਚੰਗੀ ਤਰ੍ਹਾਂ ਭੁੰਨਿਆ ਗਿਆ, ਤਾਂ ਆਪਾਂ ਨੇ ਹੌਲੀ ਹੌਲੀ ਗੈਸ ਤੋਂ ਬਿਲਕੁਲ ਹੀ ਗੈਸ ਬੰਦ ਕਰ ਦੇਣਾ ਆਪਾਂ ਨੇ। ਉਸ ਤੋਂ ਬੰਦ ਕਰਨ ਤੋਂ ਬਾਅਦ ਘਿਓ ਤੇ ਆਟੇ ਨੂੰ ਆਪਾਂ ਨੇ ਥੋੜ੍ਹਾ 10 ਕੁ ਮਿੰਟ ਲਈ ਥੋੜ੍ਹਾ ਠੰਡਾ ਕਰਨਾ ਹੈ। ਇਸ ਤੋਂ ਬਾਅਦ ਆਪਾਂ ਨੇ ਜਿਹੜੇ ਬਦਾਮ ਕੱਟੇ ਹੋਏ ਨੇ, 300 ਗ੍ਰਾਮ ਬਦਾਮ ਤੇ 300 ਗ੍ਰਾਮ ਕਾਜੂ, ਬਦਾਮ ਤੇ ਕਾਜੂ ਨੂੰ ਆਪਾਂ ਨੇ ਘਿਓ ਤੇ ਆਟੇ ਦੇ ਵਿੱਚ 5 ਤੋਂ 7 ਮਿੰਟ ਚੰਗੀ ਤਰ੍ਹਾਂ ਹਿਲਾਉਣਾ ਹੈ, ਤਾਂ ਜੋ ਕਿ ਜਿਹੜਾ ਕਾਜੂ ਤੇ ਬਦਾਮ ਨੇ ਉਹ ਚੰਗੀ ਤਰ੍ਹਾਂ ਰੋਸਟ ਹੋ ਜਾਣ। ਇਸ ਤੋਂ ਬਾਅਦ ਆਪਾਂ ਨੇ 2 ਕਿਲੋ ਖੋਆ ਪਾਉਣਾ ਹੈ। 2 ਕਿਲੋ ਖੋਏ ਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ। 2 ਕਿਲੋ ਖੋਏ ਨੂੰ ਘੱਟ ਤੋਂ ਘੱਟ 10 ਤੋਂ 15 ਮਿੰਟ ਇਹਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ, ਤਾਂ ਕਿ ਜੋ ਕਿ ਜਿਹੜਾ ਖੋਆ ਕੱਚਾ ਹੈ ਉਹਦੇ ਵਿੱਚ ਰੋਸਟਡ ਹੋ ਸਕੇ। ਖੋਏ ਨੂੰ ਹੋਰ 5-4 ਮਿੰਟ ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ 5 ਮਿੰਟ ਲਈ ਠੰਡਾ ਹੋਣਾ ਰੱਖੋ। ਠੰਡਾ ਹੋਣ ਤੋਂ ਬਾਅਦ ਇਹਨੂੰ ਚੈੱਕ ਕਰੋ ਥੋੜ੍ਹਾ ਜਿਹਾ ਤੇ ਇਸ ਦੇ ਵਿੱਚ ਇੱਕ ਚਮਚਾ ਵਧੀਆ ਕੁਆਲਿਟੀ ਦਾ ਆਪ ਪਿਸਿਆ ਹੋਇਆ ਇਲਾਇਚੀ ਪਾਊਡਰ ਪਾਉਣਾ ਹੈ। ਇਲਾਇਚੀ ਪਾਊਡਰ ਇੱਕ ਚਮਚਾ ਪਾਉਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਮਿਲਾਉਣਾ ਹੈ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਕਿਸੇ ਖਾਲੀ ਬਰਤਨ ਭਾਂਡੇ ਦੇ ਵਿੱਚ ਇਹਨੂੰ ਕੱਢਣਾ ਠੰਡਾ ਕਰਨ ਲਈ। ਠੰਡਾ ਕਰਨ ਤੋਂ ਬਾਅਦ ਆਪਾਂ ਨੇ 2 ਕਿਲੋ ਘਿਓ, 2 ਕਿਲੋ ਆਟਾ ਤੇ 2 ਕਿਲੋ ਖੋਏ ਦੇ ਵਿੱਚ ਹੀ 2 ਕਿਲੋ ਆਪਾਂ ਨੇ ਵਧੀਆ ਕੁਆਲਿਟੀ ਦਾ, ਮਿਲਕ ਕੁਆਲਿਟੀ ਦਾ ਇੱਕ ਬੂਰਾ ਹੁੰਦਾ, ਬਹੁਤ ਵਧੀਆ ਟੇਸਟ, ਉਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਣੀਆਂ ਪਿੰਨੀਆਂ ਵੱਟਣ ਲਈ ਆਪਣੀ ਸਮੱਗਰੀ ਸਾਰੀ ਤਿਆਰ ਆ, ਜਿਸ ਦੇ ਵਿੱਚ ਤੁਹਾਨੂੰ ਪਤਾ ਹੀ ਆ, 2 ਕਿਲੋ ਆਟਾ, 2 ਕਿਲੋ ਘਿਓ, 2 ਕਿਲੋ ਖੋਆ ਤੇ 2 ਕਿਲੋ ਹੀ ਬੂਰਾ ਹੈ, 300 ਗ੍ਰਾਮ ਕਾਜੂ, 300 ਗ੍ਰਾਮ ਬਦਾਮ। ਹੁਣ ਆਪਣੀਆਂ ਵਧੀਆ ਕੁਆਲਿਟੀ ਦੀਆਂ ਪਿੰਨੀਆਂ ਬਣ ਕੇ ਰੈਡੀ ਨੇ। ਜੇ ਰੈਸਿਪੀ ਵਧੀਆ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤਾਂ ਜੋ ਅੱਗੇ ਆਉਣ ਵਾਲੀਆਂ ਹੋਰ ਰੈਸਿਪੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੁਹਾਡਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ, ਰੱਬ ਰਾਖਾ।